ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Kamalu dairy farm ਤੇ। ਕਿਸਾਨ ਵੀਰੋ, ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਨਾ, ਇਹ ਪਿੰਡ ਸ਼ੇਰਗੜ੍ਹ, ਇਸ ਪਿੰਡ ਨੂੰ ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ ਪੈਂਦਾ ਹੈ। ਨੇੜੇ ਪਿੰਡ ਇਹਦੇ ਮਹਿਤਾ ਇੱਕ ਸਾਈਡ ਤੇ ਪਿੰਡ ਰਹਿ ਜਾਂਦਾ ਹੈ, ਕੋਟ ਸ਼ਮੀਰ, ਨਸੀਬਪੁਰਾ, ਇਹ ਪਿੰਡ ਇਹਦੇ ਕੋਲੋਂ ਕੋਲ ਹੀ ਰਹਿ ਜਾਂਦੇ ਆ। ਬਠਿੰਡਾ ਵੀ ਤਕਰੀਬਨ ਇੱਥੋਂ 12-13 ਕਿਲੋਮੀਟਰ ਹੈ।
ਹਾਂ, ਬਸ 15 ਕਿਲੋਮੀਟਰ।
15 ਕੁ ਕਿਲੋਮੀਟਰ ਦੋਸਤੋ ਇੱਥੋਂ ਬਠਿੰਡਾ ਰਹਿ ਜਾਂਦਾ ਹੈ। ਜਿਸ ਜਗ੍ਹਾ ਤੋਂ ਵੀਡੀਓ ਬਣਾ ਰਹੇ ਹਾਂ ਦੋਸਤੋ ਨਾ, ਵੀਰ ਦਾ ਫਾਰਮ ਦਾ ਕੰਮ ਹੈ। ਪਹਿਲਾਂ ਮੈਂ ਤੁਹਾਨੂੰ ਬਾਈ ਦੇ ਨਾ ਫਾਰਮ ਦੀਆਂ ਜਿਹੜੀਆਂ ਫਾਰਮ ਬਣਾਇਆ ਹੋਇਆ ਹੈ, ਸਿਰਕੀ ਦਾ ਸ਼ੈੱਡ ਹੈ, ਇਹਦੀ ਵੀਡੀਓ ਆਪਾਂ ਪਹਿਲਾਂ ਬਣਾਈ ਸੀ, YouTube ਤੇ ਪਾਈ ਹੈ। ਤੇ ਇਹ ਵੀਰ ਕੋਲੇ ਵਹਿੜਾਂ ਖੜੀਆਂ ਤੇ ਉਹਨਾਂ ਦੇ ਵਿੱਚੋਂ ਬਾਈ ਨੇ ਨਾ ਇੱਕ ਵਹਿੜ ਸੇਲ ਕਰਨੀ ਹੈ। ਡਿਟੇਲ ਦੋਸਤੋ ਆਪਾਂ ਸਾਰੀ ਬਾਈ ਤੋਂ ਪੁੱਛ ਲਾਂਗੇ। ਤਸੱਲੀ ਕਰਨਾ ਫਿਰ ਵੀ ਤੁਹਾਡਾ ਹੱਕ ਬਣਦਾ, ਕਿਉਂਕਿ ਤੁਸੀਂ ਪੈਸੇ ਲਾਉਣੇ ਆ ਤੇ ਪੈਸੇ ਲਾਉਣ ਵਾਲੇ ਧਿਰੋਂ, ਤੇ ਮੇਰਾ ਕੰਮ ਦੋਸਤੋ ਸਿਰਫ ਵੀਡੀਓ ਬਣਾਉਣਾ ਹੈ। ਅਗਲੀ ਜੋ ਵੀ ਕਾਰਵਾਈ ਹੈ ਦੋਸਤੋ ਤੁਹਾਡੀ ਹੈ। ਇਨਫੋਰਮੇਸ਼ਨ ਆਪਾਂ ਸਾਰੀ ਬਾਈ ਤੋਂ ਲੈ ਕੇ ਦੱਸਾਂਗੇ। ਆਇਓ ਬਾਈ ਸਾਹਮਣੇ।
ਹਾਂਜੀ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸਿਓ ਬਾਈ।
ਨਾਮ ਸਰਬਜੀਤ ਸਿੰਘ ਬਾਈ।
ਮੋਬਾਈਲ ਨੰਬਰ ਬਾਈ।
9877750570।
ਕਿਹੜਾ ਸੂਆ ਬਾਈ ਇਹ ਵਹਿੜ?
ਤੀਜਾ ਬਾਈ ਸੂਆ ਐਤਕੀ।
ਕਿੰਨੇ ਕੁ ਦਿਨ ਲਊ ਬਾਈ ਇਹ?
20 ਕੁ ਦਿਨ ਰਹਿੰਦੇ ਆ ਬਾਈ ਇਹਦੇ ਡੇਟ ਮੁਤਾਬਕ।
20 ਦਿਨ ਰਹਿ ਗਏ?
ਹਾਂ।
ਪਿਛਲੇ ਸੂਏ ਦੁੱਧ ਬਾਈ ਇਹਦਾ?
ਮੇਰੇ ਕੋਲ ਤਾਂ 35-36 ਕਿਲੋ ਦੁੱਧ ਲਿਆ। 35 36, 35 36।
35-36 ਕਿਲੋ। ਅੱਗੇ ਕਿਹੜੇ ਸੀਮਨ ਲੱਗਿਆ ਇਹਨੂੰ?
ਆਪ ਬਰੂਟ ਦੀ ਹੈ ਬਾਈ।
ਅੱਛਾ।
ਗਾਹਾਂ ਇਹ 40 423 ਤੋਂ ਗੱਭਣ।
ਡੈਨਮਾਰਕ ਦਾ?
ਹਾਂ, 40 423।
40 423 ਡੈਨਮਾਰਕ ਦਾ।
ਹਾਂ।
20 ਦਿਨਾਂ ਦੀ ਕੱਚੀ ਆ ਹਲੇ।
ਹਾਂ ਹਾਂ ਹਾਂ।
ਦੋਸਤੋ ਹਵਾਨਾ ਨਾ ਤੁਹਾਨੂੰ ਮੈਂ ਦਿਖਾ ਦਿੰਦਾ ਪਹਿਲਾਂ, ਆਹ ਦੇਖ ਲਓ ਧਿਆਨ ਨਾਲ। ਕਰਮ ਵਾਲੀ ਨੇ ਹਵਾਨਾ ਵੈਸੇ ਆਪ ਨਹੀਂ ਦਿਖਾਤਾ ਕਿਉਂਕਿ ਪਿਸ਼ਾਬ ਕਰਦੀ ਸੀ ਵਹਿੜ। ਤੇ ਤੀਜਾ ਸੂਆ ਸੂਣ ਵਾਲੀ ਹੈ ABS ਦੇ ਬਰੂਟ ਦੀ ਦੋਸਤੋ। ਤੇ ਅੱਗੇ ਇਹਨੂੰ 40 123 ਲੱਗਿਆ ਡੈਨਮਾਰਕ ਦਾ। ਕੱਦ ਕਾਠ ਬਹੁਤ ਆ ਵਹਿੜ ਦਾ, ਬੇਲ ਬੁਲ ਬਹੁਤ ਲੰਮੀ ਹੈਗੀ। 35-36 ਕਿਲੋ ਦੁੱਧ ਦੇ ਵੀਰ ਕਹਿੰਦਾ ਮੇਰੇ ਕੋਲੇ ਪੀਕ ਤੇ ਰਹੀ ਹੈ ਬਾਈ ਕੋਲੇ, ਤੇ ਹੁਣ ਬਾਈ ਨੇ ਇਹ ਸੇਲ ਕਰਨੀ ਹੈਗੀ।
ਬਈ ਜਿੰਨੀਆਂ ਵੀ ਆਪਣੇ ਕੋਲ ਫਾਰਮ ਦੇ ਵਹਿੜਾਂ, ਸਾਰੀਆਂ ਚੋਂ ਵੱਡੀ ਇਹੀ ਹੈ।
ਅੱਛਾ।
ਕੱਦ ਕਾਠ ਦੀ। ਤੇ ਖੁਰਨੀ ਦੇ ਬਰਾਬਰ ਠੱਲ ਹੋ ਗਿਆ ਤੇ ਮਰਜ਼ੀ ਦੇਖ ਲਓ।
ਕੱਦ ਨਾ ਤੁਹਾਨੂੰ ਦੋਸਤੋ ਆ ਵਹਿੜਾਂ ਚਾਰ ਖੜੀਆਂ, ਚਾਰਾਂ ਵਹਿੜਾਂ ਦੇ ਵਿੱਚੋਂ ਤੁਹਾਨੂੰ ਕੱਲੀ ਪਾਸੇ ਦਿੰਦੀ ਆ, ਉਹ ਪਰਲੇ ਪਾਸੇ ਖੜੀ ਹੈ ਜਿਹੜੀ।
ਆ ਬਹੁਤ ਵੱਡੀ ਵਹਿੜ ਆ।
ਤੇ ਅੱਗੋਂ ਤੁਸੀਂ ਮੂੰਹ ਮੱਥਾ ਦੇਖ ਲਓ, ਚੰਗੀ ਵਹਿੜ ਹੈ। ਹਵਾਨਾ ਤੁਹਾਨੂੰ ਮੈਂ ਧਿਆਨ ਨਾਲ ਨਾ, ਇੱਧਰ ਆ ਗਈ ਦੂਸਰੀ ਸਾਈਡ ਇਹ, ਆ ਦੇਖ ਲਓ ਅੱਗੋਂ ਦਾ ਮੂੰਹ ਮੱਥਾ ਦੇਖ ਲਓ। ਹਵਾਨਾ ਤੁਹਾਨੂੰ ਮੈਂ ਦੋਸਤੋ ਆ ਦੇਖੋ, ਤੁਸੀਂ ਦੁੱਖ ਰੁੱਖ ਦੇਖ ਲਓ ਹਵਾਨੇ ਦਾ। ਬਾਕੀ ਫੇਰ ਵੀ ਤੁਸੀਂ ਆ ਕੇ ਜਦੋਂ ਖਰੀਦੋਗੇ ਤੁਹਾਨੂੰ ਪਤਾ ਲੱਗ ਜਾਣਾ, ਤੁਸੀਂ ਪੈਸੇ ਲਾਉਣੇ ਆ।
ਦੇਖੋ ਸਾਰਿਆਂ ਦੇ ਬਰਾਬਰ।
ਕੱਦ ਕਾਠ ਪੂਰਾ ਵੱਡਾ ਹੀ ਆ, ਵੱਡੇ ਵੱਡੇ ਕੱਦਾਂ ਦੇ ਵਿੱਚ ਹੈ। ਬੇਲ ਬਹੁਤ ਲੰਮੀ ਵਹਿੜ ਦੀ ਆ, ਬੇਲ ਤੁਸੀਂ ਇੱਥੋਂ ਦੇਖੋਗੇ ਨਾ ਪੂਰੀ ਲੰਮੀ ਬੇਲ ਹੈ। ਤੇ ਮੂੰਹ ਮੱਥੇ ਦੀ, ਕੰਨਾਂ ਕੁੰਨ ਦੀ ਬਹੁਤ ਸ਼ੌਕੀਨ ਵਹਿੜ ਹੈਗੀ। ਰੰਗ ਵਾਈਜ਼, ਪ੍ਰਿੰਟ ਵਾਈਜ਼ ਬਹੁਤ ਚੰਗਾ ਹੈਗਾ। ਆ ਹਵਾਨਾ ਤੁਹਾਨੂੰ ਮੈਂ ਧਿਆਨ ਨਾਲ ਦੁਬਾਰੇ ਦੇਖ ਲਿਓ।
20 ਕੁ ਦਿਨਾਂ ਤੱਕ ਤਾਂ ਹੋਰ ਵੀ ਚੰਗਾ ਹਵਾਨਾ ਬੈਠ ਨੇ ਭਰਨਾ ਹੈ।
ਬਾਈ ਭਰਦੀ ਬਹੁਤ ਫੁੱਲ ਭਰਦੀ ਹੈ ਜਮਾ।
ਅੱਛਾ, ਤੇ ਰੇਟ ਬਾਈ ਇਹਦਾ
ਹਾਂ ਵਧੀਆ। ਰੇਟ ਬਾਈ ਫੋਨ ਤੇ ਕਰ ਲਾਂਗੇ।
ਫੋਨ ਤੇ ਕਰੋਗੇ?
ਹਾਂ, ਫੋਨ ਤੇ ਕਰਾਂਗੇ।
ਰੇਟ ਦੋਸਤੋ ਇਹਦਾ ਫੋਨ ਤੇ ਹੋਊਗਾ, ਕਾਰਨ ਉਹਦੇ ਵਿੱਚ ਇਹ ਰਹਿ ਜਾਂਦਾ ਕਈ ਵਾਰੀ ਨਾ ਕੋਈ ਵਪਾਰੀ ਵੀਰ ਆ ਜਾਂਦਾ ਹੁੰਦਾ, ਤਾਂ ਕਰਕੇ ਫਿਰ ਉਹ ਰੇਟ ਨੂੰ ਸੀਕ੍ਰੇਟ ਰੱਖਿਆ ਜਾਂਦਾ ਹੋਊ। ਤਾਂ ਜਾਇਜ਼ ਹੀ
ਹਾਂ ਜਾਇਜ਼ ਬਾਈ, ਬਾਕੀ 20 ਦਿਨਾਂ ਪਏ ਆ ਨਾ ਹਲੇ,
20 ਕੁ ਦਿਨਾਂ ਦੀ ਦੋਸਤੋ ਕੱਚੀ ਹੈ।
ਵੀ ਜਿਵੇਂ ਜਿਵੇਂ ਤਿਆਰ ਹੋਊਗੀ ਫਿਰ ਉਹਦਾ ਫਰਕ ਪੈਂਦਾ ਜਾਂਦਾ ਬਾਈ।
ਹਾਂ ਪੈਂਦਾ ਵੀਰੇ, ਤੇ ਉਸ ਹਿਸਾਬ ਦੇ ਨਾਲ ਤੁਸੀਂ ਜੱਜਮੈਂਟ ਲਾ ਲਿਓ ਵੈੜ ਦੀ। ਪਿੰਡ ਮੈਂ ਤੁਹਾਨੂੰ ਦੁਬਾਰੇ ਦੱਸ ਦਿੰਦਾ, ਪਿੰਡ ਵੀਰ ਦਾ ਸ਼ੇਰਗੜ੍ਹ ਹੈ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਬਠਿੰਡਾ 15 ਕਿਲੋਮੀਟਰ ਹੈ ਤੇ ਕੋਟਸ਼ਮੀਰ ਪਿੰਡ ਇੱਥੋਂ ਨੇੜੇ ਰਹਿ ਜਾਂਦਾ ਹੈ। ਸੋ ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।